ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹਜੇ ਮੈਂ ਮੂੰਹ ਵੀ ਨਹੀਂ ਧੋਤਾ, ਇਹ ਭਿੰਡੀ ਆ ਗਈ ਉਹ ਰਾਤ ਦੀ ਆਦੇ ਤਾਂ ਕਿੱਥੇ ਚ ਕਿੱਥੇ ਬੈਠੀ ਹੋ ਆ। ਤੇ ਆਉਂਦੇ ਹੀ ਉੱਠਦੇ ਸਾਰਾ ਜੇ ਮੂੰਹ ਵੀ ਨਹੀਂ ਧੋਤਾ ਤੇ ਇਹਨੂੰ ਚੱਕ ਲਿਆ। ਤੇ ਦੋ ਤਾਂ ਦੋ ਚਾਰ ਦਿਨ ਹੁਣ ਵਧੀਆ ਨਿਕਲ ਜਾਣੇ, ਰੌਣਕਾਂ ਵਧੀਆ ਲੱਗ ਜਾਣੀਆਂ। ਤੇ ਅੱਜ ਯਾਰ ਕਟਿੰਗ ਕਰਾਉਣੀ ਪਹਿਲਾਂ ਤਾਂ, ਆਹ ਤਾਂ ਦਾੜੀ ਵਾਲਾਂ ਦਾ ਟਾਈਮ ਹੀ ਨਹੀਂ ਲੱਗਦਾ ਯਾਰ, ਪੰਦਰਵੇਂ ਦਿਨ ਮਸੀ ਜਾ ਕੇ ਤੇ ਟਾਈਮ ਲੱਗਦਾ ਕਟਿੰਗ ਕਰਵਾਉਣ ਦਾ। ਤੇ ਹੁਣ ਜਾ ਕੇ ਪਹਿਲਾਂ ਤਾਂ ਕਟਿੰਗ ਕਰਵਾ ਕੇ ਆਈਏ, ਮੂੰਹ ਮਾ ਧੋ ਲਈਏ ਤੇ ਇਹਨਾਂ ਆ ਕੇ ਖੇਡਾਂਗੇ। ਪਰ ਤਿੰਨ ਵਜੇ ਕੰਮ ਤੇ ਵੀ ਜਾਣਾ ਆ, ਟਾਈਮ ਤਾਂ ਹੋ ਜਾਂਦਾ ਝੱਟ। ਤੇ ਕਟਿੰਗ ਕਰਵਾ ਕੇ ਆਉਂਦੇ ਆ ਪਹਿਲਾਂ, ਬਾਕੀ ਦਾ ਫੇਰ ਦੇਖਦੇ ਆ। ਲਓ ਵੀ ਕੱਪੜੇ ਲਏ ਆ ਬਦਲ, ਹੁਣ ਸਵੇਰੇ ਸਵੇਰੇ ਪਹਿਲਾਂ ਜਾ ਕੇ ਕਟਿੰਗ ਵਾਲਾ ਕੰਮ ਕਰਵਾ ਆਈਏ ਤੇ ਬਾਕੀ ਦਾ ਕੰਮ ਫੇਰ ਦੇਖਦੇ ਆ। ਯਾਰ ਕਟਿੰਗ ਦਾ ਬਹੁਤ ਔਖਾ ਯਾਰ, ਸਭ ਤੋਂ ਭਾਰਾ ਕੰਮ ਮੈਨੂੰ ਇਹ ਲੱਗਦਾ ਜਿਹੜਾ ਕਟਿੰਗ ਕਰਾਉਣ ਜਾਣਾ ਪੈਂਦਾ ਦਸ ਹਫ਼ਤੇ ਦਸ ਦਸ ਬਾਰਾਂ ਦਿਨ ਬਾਅਦ। ਵੈਸੇ ਤਾਂ ਮੈਂ ਹਫ਼ਤੇ ਬਾਅਦ ਜਾਂਦਾ ਹੀ ਹੁਣ ਕੰਮ ਕਰਕੇ, ਪਰ ਚੱਲ ਜੀਦਾ ਹੁਣ ਦਸ ਬਾਰਾਂ ਦਿਨ ਕੱਢ ਲਈਦੇ ਆ। ਤੇ ਚਲੋ ਕੋਈ ਨਹੀਂ, ਪਹਿਲਾਂ ਕਟਿੰਗ ਕਰਵਾ ਕੇ ਹੀ ਆਉਂਦੇ ਆ, ਫਿਰ ਬਾਕੀ ਦੇਖਦੇ ਆ। ਯਾਰ ਭਾਜੀ ਨੂੰ ਕਹੀਏ ਨਾ ਮੈਨੂੰ ਕੋਈ ਸਿੱਧੇ ਸੁੱਧੇ ਕਰ ਦਿਓ ਇਹਨਾਂ ਨੂੰ, ਜ਼ਿਆਦਾ ਕੁੰਡਲ ਹੀ ਪਾ ਦਿਓ, ਇਹ ਕੋਈ ਹੱਲ ਹੀ ਨਹੀਂ ਕਰਦੇ ਮੇਰਾ। ਆਹ ਕੀ ਬਣਾਇਆ ਪਿਆ ਯਾਰ ਇਹਨਾਂ ਨੇ।
ਅੱਜ ਗੰਜਾ ਕਰ ਦਈਏ, ਸਾਈਡਾਂ ਰੱਖ ਦਿੰਦੇ ਆ, ਉੱਪਰੋਂ ਚੱਕ ਦਿੰਦੇ ਆ।
ਨਹੀਂ ਨਹੀਂ, ਪਹਿਲਾਂ ਗੰਜਾ ਹੋਇਆ ਹੀ ਸੀਗਾ, ਪਹਿਲਾਂ ਮੈਂ ਇੱਦਾਂ ਇੱਦਾਂ ਹੋ ਗਿਆ ਇੱਦਾਂ, ਉਦੋਂ ਕਹਿੰਦੇ ਜੇ ਦੁਬਾਰਾ ਮੈਨੂੰ ਇੱਦਾਂ ਕਿਹਾ ਫੇਰ ਦੇਖੀ, ਤੁਹਾਡਾ ਨਹੀਂ ਪਤਾ ਲੱਗਦਾ ਮੈਨੂੰ।
ਨਹੀਂ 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 ਨਹੀਂ, ਉਹ ਆ ਨਹੀਂ, ਆਹ ਚੀਜ਼ ਸਾਰੀ ਕੱਟ ਦੇਣੀ ਇੰਨੀ।
ਨਹੀਂ ਨਹੀਂ ਨਹੀਂ, ਕਿਹੜੀ ਗੱਲ, ਕਿਹੜੀ ਗੱਲ?
ਉਹ ਜਿੱਦਾਂ ਅੰਕਲ ਟਾਈਪ ਨਹੀਂ ਹੁੰਦਾ।
ਪਹਿਲਾਂ ਮੈਂ ਇੱਦਾਂ ਇੱਦਾਂ ਕਟਾ ਲਿਆ, ਇੱਦਾਂ ਛੋਟੇ ਛੋਟੇ ਕਰ ਲਏ, ਫਿਰ ਕਹਿੰਦੇ ਦੁਬਾਰਾ ਨਹੀਂ ਮੈਨੂੰ ਕਹਿਣਾ ਇੱਦਾਂ ਕਰਨ ਨੂੰ, ਤੇ ਮੈਂ ਕਰਵਾਏ ਨਹੀਂ। ਹੁਣ ਹੁਣ ਇਹ ਪਿਛਲੀ ਵਾਰ ਮੈਨੂੰ ਕਹਿੰਦੇ ਕਦੀ ਕਹਿੰਦੇ ਕੁੰਡਲ ਪਾ ਦੇਣੇ, ਕਦੀ ਕਹਿੰਦੇ ਸਿੱਧੇ ਕਰ ਦੇਣੇ ਆ।
ਯਾਰ ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬਾਅਦ ਚੋਂ ਕਿਹਾ ਭਾਬੀ ਨੇ ਤੁਹਾਨੂੰ ਨਹੀਂ ਪਾਸ ਕੀਤਾ।
ਲੈ ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਹੀ ਨਹੀਂ ਭਰਾਵਾ, ਭਾਬੀ ਵਾਲਾ ਅੱਗੇ ਰੌਲਾ ਚੱਲੀ ਜਾਂਦਾ, ਮੈਨੂੰ ਸਾਰੇ ਕਹੀ ਜਾਂਦੇ ਉਹ ਰੀਲ ਦੇਖ ਕੇ ਕਿ ਉਹ ਭਰਾਵਾ ਸਾਡਾ ਫੋਨ ਲੈ ਗੱਲ ਕਰ ਲਿਆ ਕਰ ਤੂੰ।
ਲੈ
ਬਹੁਤ ਔਖਾ ਭਰਾਵਾ। ਤੇ ਮੇਰੇ ਵਿਊ ਵਾ ਵਧਾਓ, ਚਾਰ ਪੈਸੇ, ਹੁਣ ਮੈਂ ਵਿਆਹ ਹੀ ਕਰਾਵਾਂ ਭਰਾਵਾ, ਵਿਆਹ ਕਰਾ ਲੈਣਾ ਮੈਂ, ਬਹੁਤ ਔਖਾ ਹੋਇਆ ਪਿਆ
ਕਰਾਣਾ ਹੀ ਪੈਣਾ ਭਾਬੀ ਦਾ, ਹੋਰ ਕਿਤੇ ਹੋ ਜਾਣਾ ਜੇ ਨਹੀਂ ਕਰਾਇਆ ਤਾਂ।
ਭਰਾਵਾ। ਮੰਮੀ ਨੂੰ ਕਹੀ ਜਾਂਦੇ ਪਿੰਡ ਵਾਲੇ, ਕਹਿੰਦੇ ਉਹਨੇ ਲੱਭੀ ਤਾਂ ਹੈ।
ਬਸ ਠੀਕ ਹੈ, ਚਲੋ ਟਾਈਮ ਨਾਲ ਵਿਆਹ ਕਰਾਓ, ਫੇਰ ਐਵੇਂ ਬਾਹਰ ਕਹਾਣੀ ਖਤਮ ਕਰੋ।
ਔਖਾ ਵਿਆਹ ਤਾਂ ਬਾਅਦ ਚ, ਪਹਿਲਾਂ ਤੁਸੀਂ ਮੇਰੇ ਵਾਲਾਂ ਦਾ ਕੁਝ ਕਰੋ। ਵਾਲ ਕਟਾ ਕੇ ਆ ਕੇ ਮੈਂ ਚੱਲ ਗਿਆ ਸੀ ਕੰਮ ਤੇ ਤਿੰਨ ਵਜੇ, ਤੇ ਮੁੜ ਕੇ ਆਇਆ ਗਿਆਰਾਂ ਵਜੇ। ਫਿਰ ਗਿਆਰਾਂ ਵਜੇ ਆ ਕੇ ਤਾਂ ਸਵੇਰੇ ਤੜਕੇ ਫੇਰ ਚੱਲ ਗਿਆ ਸੱਤ ਵਜੇ, ਤੇ ਹੁਣ ਆਇਆ ਦੁਬਾਰਾ ਤਿੰਨ ਵਜੇ। ਤੇ ਹੁਣ ਉਹੀ ਵਲੋਗ ਕਟਿੰਗ ਤੋਂ ਬਾਅਦ ਦੋ ਵੱਜ ਗਏ ਸੀ ਮੈਨੂੰ, ਤੇ ਅੱਜ ਉਹੀ ਤਿੰਨ ਵਜੇ ਤੋਂ ਬਾਅਦ ਦੁਬਾਰਾ ਚਾਲੂ ਕਰਤਾ ਆ। ਤੇ ਬਾਅਦ 'ਚ ਕਟਿੰਗ ਤੋਂ ਬਾਅਦ ਟਾਈਮ ਹੀ ਹੋ ਗਿਆ, ਕਟਿੰਗ ਕਰਵਾ ਕੇ ਜਦੋਂ ਆਇਆ ਨਾ ਉਹ ਮੈਨੂੰ ਦੋ ਡੇਢ ਦੋ ਵੱਜ ਗਏ ਸੀਗੇ, ਤੇ ਨਹਾਤਾ ਨੂਤਾ ਰੋਟੀ ਰਾਟੀ ਖਾਧੀ ਜਾਨੂੰ ਢਾਈ ਵੱਜ ਗਏ, ਮੁੜ ਕੇ ਡਿਊਟੀ ਦਾ ਟਾਈਮ ਹੋ ਗਿਆ ਸੀਗਾ। ਤੇ ਪਰ ਇੰਨਾ ਸੀਗਾ, ਤੇ ਅੱਜ ਚੱਲ ਮੁੰਡੇ ਨੂੰ ਕੰਮ ਸੀਗਾ ਤੇ ਉਹ ਕਹਿੰਦਾ ਸਵੇਰੇ ਆ ਜਾਓ, ਉਹਦੇ ਕਰਕੇ ਸਵੇਰੇ ਚੱਲ ਗਿਆ, ਤੇ ਉਹ ਹੁਣ ਤਿੰਨ ਵਜੇ ਗਿਆ ਮੇਰੀ ਡਿਊਟੀ ਦੇ ਮੇਰੀ ਸ਼ਿਫਟ ਦੇ ਵਿੱਚ। ਤੇ ਹੁਣ ਦੇਖਦੇ ਆ ਬਾਕੀ ਅੱਜ ਸ਼ਾਮ ਦਾ ਕੀ ਪ੍ਰੋਗਰਾਮ ਬਣਦਾ ਆ। ਤੇ ਅੱਜ ਸੱਚ ਗੱਡੀ ਵੀ ਧੋਣੀ ਆ ਯਾਰ, ਗੱਡੀ ਵੀ ਧੋਣੀ ਆ। ਤੇ ਚਲੋ ਦੇਖਦੇ ਆ ਕੀ ਕੀ ਹੁੰਦਾ ਆ, ਜਾਂ ਸਵੇਰੇ ਹੁਣ ਧੋਣਾ ਜਾਂ ਸਵੇਰ ਨੂੰ ਧੋਣਾ ਇਹਨੂੰ। ਤਾਂ ਕੱਪੜੇ ਨਹੀਂ ਬਦਲੇ ਹੈਗੇ, ਮੈਂ ਇੱਦਾਂ ਹੀ ਲੱਗਾ ਆਇਆ ਤੇ ਦਿਵਾਲੇ ਆ ਜੇ ਤਾਂ ਆ ਬੋਕਰ 'ਚ ਬਿਠਾ ਦਈਦੀ ਆ, ਹੁਣ ਨਹੀਂ ਬਹਿੰਦੀ। ਓਏ ਆ ਜਾ ਓ ਭਿੰਡੀ, ਆ ਜਾ ਆ ਜਾ ਆ ਜਾ।
ਮੈਂ ਹਜੇ ਗੱਡੀ ਧੋਣੀ ਆ ਯਾਰ, ਤੇ ਕੱਲ੍ਹ ਨੂੰ ਭੂਆ ਕੇ ਜਾਣਾ ਆ, ਤੇ ਹਜੇ ਮੈਂ ਇਹਨਾਂ ਨਾਲ ਨਹੀਂ ਖੇਡਣੋਂ ਹਟਦਾ ਹੈਗਾ। ਚੱਲ ਇੰਨਾ ਕਿਆ ਰੌਣਕ ਲਾਈ ਰੱਖਦੀ ਆ, ਤਾਂ ਹੀ ਤਾਂ ਕਿਤੇ ਬਾਹਰ ਜਾਣ ਨੂੰ ਦਿਲ ਕਰਦਾ, ਇਹਨਾਂ ਖੇਡੀ ਜਾਈਦਾ ਆ। ਆ ਜਾ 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 ਆ ਜਾ। ਉਹ ਦੇਖੀ ਜਾਂਦੀ ਖੜੀ। ਆ ਜਾ ਆ ਜਾ ਆ ਜਾ ਆ ਜਾ ਜਾ, ਠਹਿਰ ਜਾ। ਉਹਦੇ ਉਹ ਕਿਤੇ ਦੌੜੀ ਉਹ ਮੇਰੇ ਮੂਹਰੇ ਮੂਹਰੇ। ਉਹ ਤੇ ਠਹਿਰ ਪੈ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਬਾਤ ਇੰਨਾ ਹੀ ਲੱਗੇ ਰਹੀਦਾ ਆ। ਉਹ ਉਹਦੇ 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 ਕਿੰਨੀ ਸਥਾਨ ਉਹ ਦੇਖਣ ਆਈ ਹੁਣ, ਦੇਖਣ ਆਈ। ਉਹ ਦੌੜ ਗਈ। ਉਹਦੇ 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 ਕਿਤੇ ਦੌੜਦੀ। ਚੱਲ ਪਿਆ ਹੁਣ ਮੈਂ ਚੱਲਾਂ, ਬਾਏ ਬਾਏ ਬਾਏ। ਇਹਨੇ ਜਾਣ ਹੀ ਨਹੀਂ ਦੇਣਾ ਕਿਤੇ, ਬੋਕਰ ਖਿੱਚ ਕੇ ਕਦੀ ਉਧਰ ਲੈ ਜਾਂਦੀ, ਕਦੀ ਉਧਰ ਨੂੰ ਲੈ ਜਾਂਦੀ, ਬਸ ਇਹਦੇ ਮਗਰ ਹੀ ਆ। ਬਾਕੀ ਤੁਹਾਨੂੰ ਪਤਾ ਨਿਆਣਿਆਂ ਨਾਲ ਤਾਂ ਹੋਰ ਜ਼ਿਆਦਾ ਰੌਣਕਾਂ ਹੁੰਦੀਆਂ ਆ। ਥੋੜ੍ਹੇ ਦੋ ਚਾਰ ਦਿਨ ਆਉਂਦੀ ਆ ਇਹ, ਤਾਂ ਫੇਰ ਕਹੀਦਾ ਯਾਰ ਇਨ- ਘਰੇ ਇਹਨਾਂ ਨਾਲ ਹੀ ਖੇਡ ਲਓ, ਜ਼ਰੂਰੀ ਕਿਤੇ ਜਾਣਾ ਆ। ਤੇ ਬਾਕੀ ਤੁਸੀਂ ਦੱਸ ਦਿਓ ਤੁਹਾਡੇ ਵੀ ਨਿਆਣਿਆਂ ਨਾਲ ਇੱਦਾਂ ਹੀ ਆ। ਬਾਕੀ ਰੌਣਕਾਂ ਤਾਂ ਯਾਰ ਜਿੱਦਣ ਪੰਜ ਸੱਤ ਦਿਨ ਆਉਂਦੀ ਉੱਦਣ ਬਹੁਤ ਰੌਣਕਾਂ ਹੁੰਦੀਆਂ ਆ। ਤੇ ਹੁਣ ਮੈਨੂੰ ਸਮਝ ਨਹੀਂ ਲੱਗਦੀ ਜਾਵਾਂ ਕਿ ਹੁਣ ਖੇਡ ਲਵਾਂ ਇਹਨਾਂ ਨਾਲ ਹੀ, ਕਿਉਂਕਿ ਕੱਲ੍ਹ ਨੂੰ ਭੂਆ ਕੇ ਜਾਣਾ, ਤਾਈ ਨੂੰ ਵਿਚਾਰੀ ਨੂੰ ਵੀ ਧੋਣਾ ਪੈਣਾ ਆ, ਤੇ ਕੰਮ ਘਰੇ ਹੀ ਬਹੁਤ ਆ। ਤੇ ਇਹ ਉੱਦਾਂ ਥੋੜ੍ਹਾ ਜਿਹਾ ਪਾਣੀ ਮਰਾਇਆ ਤਾਂ ਸੀਗਾ, ਪਰ ਇੱਕ ਵਾਰੀ ਧੋਣੀ ਪੈਣੀ ਆ ਸ਼ੈਂਪੂ ਸ਼ੈਂਪੂ ਲਾ ਕੇ, ਗੰਦੀ ਬੜੀ ਹੋਈ ਉਹ ਆ। ਗੱਡੀ ਧੋਂਦੇ ਨੇ ਨਾ ਮੈਂ ਪੰਗਾ ਹੀ ਲੈ ਲਿਆ ਤੇ ਗੱਡੀ ਦਾ ਧੋਣ ਲੱਗ ਪਿਆ ਮੈਂ। ਪਹਿਲਾਂ ਤਾਂ ਉਹਨਾਂ ਭਾਣਜੀ ਨਾਲ ਖੇਡਦਾ ਰਿਹਾ, ਕਿੰਨਾ ਚਿਰ ਖੇਡਦਾ ਰਿਹਾ ਖੇਡਦਾ ਰਿਹਾ, ਤੇ ਉਹਨਾਂ ਟਾਈਮ ਹੀ ਨਹੀਂ ਪਤਾ ਲੱਗਾ ਸ਼ਾਮ ਹੋ ਗਈ ਇੱਦਾਂ ਹੀ। ਤੇ ਮੁੜ ਕੇ ਲੱਗ ਪਿਆ ਮੈਂ ਗੱਡੀ ਧੋਣ। ਮੈਂ ਕਿਹਾ ਯਾਰ ਸਵੇਰੇ ਜਾਣਾ ਆ ਤੇ ਸਵੇਰੇ ਠੰਡ ਵੀ ਹੋਣੀ ਆ, ਤੇ ਹੁਣ ਹੁਣ ਧੋ ਲੈਂਦੇ ਆ। ਤੇ ਧੋਂਦੇ ਦੇ ਪੰਗਾ ਲੈ ਲਿਆ ਮੈਂ ਤੇ ਆ ਵੀ ਧੋ ਲਈ। ਹੁਣ ਮੈਂ ਕਿਹਾ ਯਾਰ ਉਹ ਸਰਫ ਜੀ ਹੈਗੀ ਸੀ ਘੋਲੀ, ਉਹ ਇਹ ਵੀ ਧੋਤਾ, ਆ ਵੀ ਧੋਤਾ। ਮੈਂ ਕਿਹਾ ਹੁਣ ਮੈਂ ਕੁਦਰਤੀ ਇੱਕੋ ਵਾਰੀ ਮੈਂ ਕੰਮ ਨਿਬੇੜ ਦੋ। ਲਿਬੜੇ ਤਾਂ ਤਿੰਨੇ ਹੀ ਸੀਗੇ। ਪਹਿਲਾਂ ਮੇਰਾ ਇਰਾਦਾ ਸੀਗਾ, ਮੈਂ ਕਿਹਾ ਚੱਲ ਉਹ ਸ਼ਾਇਦ ਮੈਂ ਸੋਚਦਾ ਮੈਂ ਯਾਰ ਇਹਦਾ ਰੰਗ ਨੀਲਾ ਆ, ਇਹ ਤਾਂ ਕਰਕੇ ਜ਼ਿਆਦਾ ਲਿਬੜਦੀ ਆ ਤੇ ਰੰਗ ਕਰਕੇ ਹੋਣਾ। ਮੈਂ ਇੱਕ ਦੋ ਵੀਡੀਓ 'ਚ ਕਿਹਾ ਵੀ ਕਿ ਇਹ ਰੰਗ ਨਾ ਲਿਓ। ਤੇ ਹੁਣ ਆਹ ਕਾਲਾ ਹੋ ਗਿਆ, ਇਹ ਵੀ ਬਹੁਤ ਲਿਬੜਦਾ ਆ। ਉਹ ਐਕਟਿਵਾ ਚਿੱਟੀ ਆ ਤੇ ਉਹ ਵੀ ਬਹੁਤ ਲਿਬੜਦੀ ਆ, ਤੇ ਇਹ ਬਹੁਤ ਪੰਗਾ ਆ ਯਾਰ। ਮੈਂ ਕਿਹਾ ਜੀ ਚੱਲ ਸ਼ਾਇਦ ਚਿੱਟਾ ਰੰਗ ਹੁੰਦਾ ਉਹ ਨਾ ਲਿਬੜਦੀ, ਪਰ ਸਾਰਿਆਂ ਦਾ ਇਹੀ ਹਾਲ ਆ ਯਾਰ, ਮਿ- ਮਿੱਟੀ ਨਾਲ ਸਾਰਿਆਂ ਤੇ ਬੁਰਾ ਹਾਲ ਹੀ ਹੈ ਨੇ। ਤੇ ਠੰਡ ਦੇ ਲਓ ਯਾਰ, ਹੱਥ ਸੁੰਨ ਹੋਏ ਪਏ ਮੇਰੇ ਉਹਦੇ ਨਾਲ, ਗੱਡੀ ਧੋ ਧੋ ਕੇ ਪਾਣੀ ਠੰਡੇ ਨਾਲ। ਉਹ ਨੀਲਾ ਨੀਲਾ ਡਰਮ ਤੁਹਾਨੂੰ ਦਿਖਾਉਣਾ ਮੈਂ, ਰੁਕ ਜਾਓ। ਤੇ ਪੂਰਾ ਲਾਤਾ ਮੈਂ ਨੀਲਾ ਡਰਮ ਪੂਰਾ। ਇਹ ਆਹ ਦੇਖਿਓ, ਆਹ ਚਿੱਕੜ ਤੋਂ ਤੁਹਾਨੂੰ ਪਤਾ ਲੱਗ ਜਾਣਾ ਥੱਲੇ ਪਾਣੀ ਤੋਂ ਹੀ। ਆਹ ਦੇਖੋ ਕਿੰਨਾ ਸਾਰਾ। ਤੇ ਆਹ ਦੇਖੇ ਕਿੱਥੇ ਗਿਆ, ਆਹ ਲਓ ਪੂਰਾ ਨੀਲਾ ਡਰਮ ਲੱਗ ਗਿਆ ਇਹ। ਤੇ ਪਰ ਇਹ ਆ ਧੋ ਹੋ ਗਈ ਆ ਹੁਣ ਸਾਰਾ ਕੁਝ। ਹੁਣ ਮਹੀਨਾ ਇੱਕ ਕੋਈ ਚਿੰਤਾ ਨਹੀਂ ਹੈਗੀ ਤੇ ਮਹੀਨਾ ਇੱਕ ਕੋਈ ਚੱਕਰ ਨਹੀਂ ਪੈਣਾ ਹੈਗਾ। ਤੇ ਹੋਰ ਕੀ ਸੀਗਾ ਸੱਚ, ਹਾਂ ਉਹ ਮੈਂ ਇੱਕ ਰੀਲ ਪਾਈ ਆ ਨਾ ਯਾਰ ਆਪਣੇ, ਉਹ ਕੀ ਕਹਿੰਦੇ ਉਹਨੂੰ, ਭੁੱਲ ਗਿਆ ਮੈਂ ਤੇ ਕਿ ਕੀ ਕੁਛ ਲੋਕਾਂ ਨੇ ਕੀਤਾ ਮੇਰੇ ਨਾਲ। ਤੇ ਚਲੋ ਕੋਈ ਗੱਲ ਨਹੀਂ, ਉਹ ਤਾਂ ਰੱਬ ਦੇਖਦਾ ਬਾਕੀ ਜਿੱਦਾਂ ਹੋਣੀ ਆ। ਤੇ ਅੱਜ ਦਾ ਬਸ ਦਿਨ ਇੱਦਾਂ ਹੀ ਸੀ, ਦੇਖ ਲਓ ਦੋ ਦਿਨ ਜੋੜ ਕੇ ਵਲੌਗ ਬਣਿਆ ਤਾਂ ਵੀ ਇੰਨਾ ਕੁ ਬਣਿਆ ਆ। ਕਟਿੰਗ ਕਰਾਈ, ਉਹ ਤੋਂ ਬਾਅਦ ਕੰਮ ਤੇ ਚਲ ਗਿਆ, ਫਿਰ ਮੁੜ ਕੇ ਆਇਆ ਅੱਜ ਤਿੰਨ ਵਜੇ, ਤੇ ਤਿੰਨ ਵਜੇ ਤੋਂ ਬਾਅਦ ਵਲੌਗ ਚਾਲੂ ਕੀਤਾ, ਉਹ ਵੀ ਗਿਆ ਨਹੀਂ। ਚਲੋ ਉਹਨਾਂ ਭਾਣਜੇ ਨੇ ਖੇਡਦਾ ਰਿਹਾ ਤੇ ਮੁੜ ਕੇ ਚੱਲ ਆਹ ਧੋ ਹੋ ਗਿਆ ਸਾਰਾ ਕੁਝ। ਤੇ ਹੁਣ ਇਹ ਸੀ ਗੱਡੀ ਬਾਹਰ ਰਹਿੰਦੀ ਸੀ ਨਾ ਯਾਰ, ਤਾਂ ਲਿਬੜਦੀ ਆ। ਹੁਣ ਗੱਡੀ ਨੂੰ ਅੱਜ ਤਾਂ ਨਹੀਂ, ਕੱਲ੍ਹ ਨੂੰ ਲਾਵਾਂਗੇ ਸ਼ੈੱਡ ਦੇ ਵਿੱਚ, ਉੱਥੇ ਭੂਆ ਦੇ ਆ, ਭੂਆ ਕਿਉਂ ਆ ਕੇ, ਤੇ ਇਹਨਾਂ ਦੋਨਾਂ ਨੂੰ ਲਾ ਦੇਵਾਂਗੇ, ਇੱਥੇ ਲਾ ਦੇਵਾਂਗੇ ਜਾਂ ਇੱਧਰ ਕਿਤੇ ਲਾ ਦੇਵਾਂਗੇ। ਤੇ ਦੇਖਦੇ ਹਾਂ, ਪਹਿਲਾਂ ਵੈਸੇ ਗੱਡੀ ਸ਼ੈੱਡ 'ਚ ਹੀ ਰਹਿੰਦੀ ਸੀਗੀ, ਤੇ ਥੋੜ੍ਹਾ ਜਿਹਾ ਹੱਥ ਸੌਖਾ ਹੋ ਗਿਆ ਨਾ, ਇੱਕ ਇੱਥੇ ਪਵਾ ਲੈਣੀ ਜਾਂ ਤਾਂ ਇੱਥੋਂ ਲੈ ਕੇ ਨਾ ਉੱਥੇ ਤੱਕ ਟੀਨ ਸਿੱਧੀ ਪਵਾ ਲੈਣੀ ਆ, ਪਰ ਫਿਰ ਧੁੱਪ ਨਹੀਂ ਹੋਣੀ, ਇੱਕ ਪੰਗਾ ਥੋੜ੍ਹਾ ਜਿਹਾ। ਤੇ ਦੇਖਦੇ ਹਾਂ ਕਿੱਦਾਂ ਹੁੰਦੀ ਆ। ਚਲੋ ਬਾਕੀ ਅੱਜ ਦਾ ਵਲੌਗ ਕਰਦੇ ਇੱਥੇ ਹੀ ਖਤਮ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਹੋ ਸਕਿਆ ਤਾਂ ਹਾਈਪ ਵੀ ਕਰਿਓ, ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।